Punjab ਪ੍ਰਦੇਸ਼ ਕਾਂਗਰਸ ਦਾ ਵੱਡਾ ਚਿਹਰਾ Navjot Singh Sidhu, ਉਹਨਾਂ ਸੰਬੰਧੀ ਹਾਲੇ ਮਾਮਲਾ ਸਾਫ਼ ਨਹੀਂ ਕਿ ਉਹ ਇਸ ਚੋਣ ਪਿੜ ਦੇ ਵਿੱਚ ਕੁੱਦਣਗੇ ਜਾਂ ਕਦੋਂ ਕੁੱਦਣਗੇ ਜਾਂ ਉਹਨਾਂ ਦੀ ਕਿਸ ਤਰ੍ਹਾਂ ਦੀ ਸਿਆਸਤ ਰਹੇਗੀ। ਰਾਜਾ ਵੜਿੰਗ ਜਿਹੜੇ Punjab ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ, ਅੱਜ ਉਹਨਾਂ ਨੇ ਪਟਿਆਲਾ ਦੀ ਲੀਡਰਸ਼ਿਪ ਨੂੰ, ਕਹਿਣ ਦਾ ਭਾਵ ਕਿ ਪਟਿਆਲਾ ਲੋਕ ਸਭਾ ਹਲਕੇ ਨਾਲ ਸੰਬੰਧਿਤ ਜਿਹੜੇ ਲੀਡਰ ਨੇ ਉਹਨਾਂ ਨੂੰ ਇੱਕ ਧਾਗੇ ਦੇ ਵਿੱਚ ਪਰੋਇਆ। ਡਾਕਟਰ ਧਰਮਵੀਰ ਗਾਂਧੀ ਦੇ ਹੱਕ ਦੇ ਵਿੱਚ ਕਹਿਣ ਦਾ ਭਾਵ ਕਿ ਪਟਿਆਲਾ ਦੀ ਕਾਂਗਰਸ ਲੀਡਰਸ਼ਿਪ ਨੇ ਤੁਰਨ ਦਾ ਫੈਸਲਾ ਲਿਆ, ਜਦੋਂ ਕਿ ਇਸ ਤੋਂ ਪਹਿਲਾਂ ਵੱਡੀ ਗਿਣਤੀ ਕੁਝ ਆਗੂ ਤੜਿੰਗ ਸਨ, ਮਾਮਲਾ ਵੱਡੇ ਪੱਧਰ ਉੱਤੇ ਭਖਿਆ ਹੋਇਆ ਸੀ। ਇਸ ਸੰਬੰਧੀ ਚਰਚਾ ਕਰਾਂਗੇ। ਇਸ ਸਾਰੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਪਿਆਰੇ ਲਾਲ ਗਰਗ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਸ਼ੁਕਰੀਆ ਜੀ ਬਹੁਤ ਬਹੁਤ ਸਾਹਿਬ।
ਡਾਕਟਰ ਸਾਹਿਬ, ਆਪਾਂ ਜ਼ਿਕਰ ਕੀਤਾ ਹੈ Punjab ਪ੍ਰਦੇਸ਼ ਕਾਂਗਰਸ ਦੇ ਸਾਬਕਾ ਪ੍ਰਧਾਨ ਤੇਜ਼ ਤਰਾਰ ਆਗੂ Navjot Singh Sidhu, ਉਹਨਾਂ ਸੰਬੰਧੀ ਇੱਕ ਸਿਆਸੀ ਰੜਕ ਜ਼ਰੂਰ ਅੱਜ ਸਾਹਮਣੇ ਆਈ ਹੈ। ਪਟਿਆਲਾ ਲੋਕ ਸਭਾ ਹਲਕੇ ਨਾਲ ਸੰਬੰਧਿਤ ਸਾਰੇ ਹਲਕਾ ਇੰਚਾਰਜ, ਕਹਿਣ ਦਾ ਭਾਵ ਕਿ ਪਟਿਆਲਾ ਜ਼ਿਲ੍ਹੇ ਲੋਕ ਸਭਾ ਦੀ ਕਰੀਮ ਅੱਜ ਡਾਕਟਰ ਧਰਮਵੀਰ ਗਾਂਧੀ ਦੇ ਹੱਕ ਦੇ ਵਿੱਚ ਤੁਰੀ ਹੈ, ਕਿਉਂਕਿ ਪਿਛਲੇ ਸਮੇਂ ਕੁਝ ਆਗੂਆਂ ਨੇ ਇੱਕ ਵੱਖਰਾ ਹੀ ਤਰ੍ਹਾਂ ਦਾ ਸਟੈਂਡ ਲਿਆ ਸੀ। ਖੈਰ, ਪਰ Navjot Singh Sidhu ਇਸ ਬੈਠਕ ਦੇ ਵਿੱਚ ਨਹੀਂ ਪਹੁੰਚੇ ਤੇ ਨਾ ਹੀ ਰਾਜਾ ਵੜਿੰਗ ਜਿਹੜੇ ਕਿ ਸੂਬੇ ਦੇ ਪ੍ਰਧਾਨ ਨੇ ਉਹ ਹੀ Navjot Singh Sidhu ਸੰਬੰਧੀ ਕੁਝ ਸਾਫ਼ ਕਰ ਸਕੇ। ਜੀ ਡਾਕਟਰ ਸਾਹਿਬ।
ਦੇਖੋ, ਗੱਲ ਇਹ ਹੈ ਵੀ ਇਹ ਪਟਿਆਲੇ ਦੇ ਜਿਹੜੇ ਲੀਡਰ ਸੀਗੇ, ਚਾਹੇ ਸਮਾਣੇ ਦੇ ਸੀ ਚਾਹੇ ਰਾਜਪੁਰੇ ਦੇ ਸੀ, ਉਹ ਕਾਫੀ ਵੱਡਾ ਇਤਰਾਜ਼ ਜਤਾ ਰਹੇ ਸੀ ਡਾਕਟਰ ਧਰਮਵੀਰ ਗਾਂਧੀ ਤੇ। ਉਹਨਾਂ ਦੀਆਂ ਮਿਊਨਿਸਪਲ ਕਮੇਟੀਆਂ ਦੇ ਪ੍ਰਧਾਨ ਤੱਕ ਮਤਲਬ ਆ ਗਏ ਸੀ ਇਸ ਗੱਲ ਦੇ ਉੱਤੇ।
ਜੀ
ਫਿਰ ਜਿਹੜੀ ਕੰਬੋਜ ਸਾਹਿਬ ਨੇ ਮੀਟਿੰਗ ਕਰੀ, ਉਹਦੇ ਵਿੱਚ ਉਦੋਂ ਵੀ ਉਹਨਾਂ ਨੇ ਆਪ ਪਹਿਲਾਂ ਵਿੱਚ ਵਿਚਾਲਾ ਜਾ ਕਰੀ ਗਏ।
ਜੀ
ਲਾਲ ਸਿੰਘ ਨੇ ਵੀ ਪਹਿਲਾਂ ਸਪਸ਼ਟ ਕਿਹਾ ਸੀ, ਕੰਬੋਜ ਬਰਾਦਰੀ ਹੈ ਬਥੇਰੀ, ਕਾਫੀ ਵੋਟ ਹੈ ਉਹਦੀ।
ਹੂੰ ਜੀ।
ਤੇ ਧਰਮਵੀਰ ਗਾਂਧੀ ਦਾ ਵੀ ਮੈਨੂੰ ਲੱਗਦਾ ਇਹ ਸੀ ਵੀ ਉਹਨਾਂ ਨੂੰ ਜਾ ਕੇ ਜਾਂ ਉਹਨਾਂ ਦੀ ਪਾਰਟੀ ਨੇ ਰੋਕਿਆ ਹੋਣਾ ਜਾਂ ਆਪ ਨਹੀਂ ਗਏ। ਉਹਨਾਂ ਦਾ ਜੋ ਮੈਂ ਬਿਆਨ ਸੁਣਿਆ ਸੀ, ਉਹ ਕਹਿੰਦੇ ਸੀ ਵੀ ਮੈਨੂੰ ਇਹ ਆਖਿਆ ਵੀ ਇਹਨਾਂ ਦੇ ਹਲਕਿਆਂ 'ਚ ਜਾ ਕੇ ਜੇ ਪ੍ਰਚਾਰ ਨਾ ਕਰੋ। ਇਹ ਨਹੀਂ ਮੈਨੂੰ ਪਤਾ ਵੀ ਉਹਨਾਂ ਨੇ ਇਹ ਵੀ ਆਖਿਆ ਸੀ ਤੁਸੀਂ ਉਹਨਾਂ ਨੂੰ ਮਿਲੋ ਜਾਂ ਨਾ ਮਿਲੋ, ਕਿਉਂਕਿ ਗੁੱਸੇ ਗਿਲੇ ਤਾਂ ਹੈਗੇ ਨੇ, ਲੋਕਾਂ ਨੂੰ ਲੱਗਦਾ ਵੀ ਬਾਹਰੋਂ ਆਇਆ ਕੈਂਡੀਡੇਟ ਹੈ।
ਹੂੰ ਹੂੰ ਹੂੰ
ਪਰ ਕਾਂਗਰਸ ਕੋਲੇ ਹੋਰ ਕੋਈ ਕੈਂਡੀਡੇਟ ਵੀ ਨਹੀਂ ਸੀ ਸਿਵਾਏ ਲਾਲ ਸਿੰਘ ਦੇ। ਜੇ ਕਿਸੇ ਨੂੰ, ਲਾਲ ਸਿੰਘ ਵੈਸੇ ਬਜ਼ੁਰਗ ਉਹ ਚਾਹੁੰਦੇ ਸੀ ਆਪਦੇ ਮੁੰਡੇ ਨੂੰ ਟਿਕਟ ਦਵਾਉਣੀ, ਉਹ ਮੁੰਡਾ ਓਡਾ ਕੱਦਾਵਰ ਨੇਤਾ ਨਹੀਂ ਹੈ।
ਹੂੰ ਹੂੰ ਜੀ।
ਸੋ ਜਿੱਥੋਂ ਤੱਕ ਸਵਾਲ ਹੈ Navjot Singh Sidhu ਦਾ, ਅੱਜ ਜਿਹੜੀ ਮੇਰੇ ਹਿਸਾਬ ਨਾਲ ਜਿਹੜੀ ਮੀਟਿੰਗ ਜਿਹੜੀ ਰਾਜਾ ਵੜਿੰਗ ਨੇ ਕਰੀ ਹੈ, ਉਹ ਤਾਂ ਹਲਕਾ ਇੰਚਾਰਜਾਂ ਦੀ ਕਰੀ ਹੈ। ਨਵਜੋਤ ਸਿੰਘ ਸਿੱਧੂ ਕੋਈ ਹਲਕਾ ਇੰਚਾਰਜ ਨਹੀਂ ਹੈ ਤੇ ਉਹ ਮੀਟਿੰਗ ਜਾਣ ਦਾ ਕੋਈ ਮਤਲਬ ਹੀ ਨਹੀਂ ਉਸਦਾ।
ਹੂੰ ਹੂੰ
ਜੇ ਮੈਂ ਇਸ ਨੂੰ ਐਂ ਦੇਖਾਂ, ਭਾਵੇਂ ਕਿ ਰਾਜਾ ਵੜਿੰਗ ਨੇ ਕੋਈ ਜਵਾਬ ਨਹੀਂ ਦਿੱਤਾ, ਪਰ ਰਾਜਾ ਵੜਿੰਗ ਜਾਂ ਉਹ ਤਾਂ ਪਹਿਲਾਂ ਤੋਂ ਹੀ ਉਹ ਤਾਂ ਆਪਦੀ ਪਤਨੀ ਬਾਰੇ ਤਾਂ ਜਵਾਬ ਦੇ ਦਿੰਦੇ ਵੀ ਅਸੀਂ ਜਿੱਤਣ ਵਾਲੇ ਸੀਗੇ।
ਹੂੰ ਹੂੰ
ਤੇ ਉਹ ਜਿਹੜਾ ਹੈਗਾ ਵੀ Punjab ਦੀ ਕਾਂਗਰਸ ਦੇ ਟੋਟਲ ਜਵਾਬ ਤਾਂ ਉਹ ਕਦੇ ਕਿਸੇ ਗੱਲ ਦੇ ਉੱਤੇ ਪੂਰਾ ਨਹੀਂ ਦਿੰਦੇ ਕਈ ਗੱਲਾਂ ਤੇ।
ਹੂੰ ਹੂੰ
ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਵੀ ਜਿੱਥੋਂ ਤੱਕ ਸਵਾਲ ਹੈ ਆਪਣਾ ਇਹਨਾਂ ਦਾ ਕਾਂਗਰਸ ਦਾ, ਉਹਦੇ ਵਿੱਚ Navjot Singh Sidhu ਦਾ ਫੈਸਲਾ ਤਾਂ ਉੱਤੇ ਹੋਣਾ ਹੈ, ਕਿਉਂਕਿ ਉਹ ਕਿਸੇ ਉੱਚਲੀ ਕਮੇਟੀ ਦੇ ਮੈਂਬਰ ਨੇ।
ਜੀ।
ਪਹਿਲਾਂ ਰਾਜਾ ਵੜਿੰਗ ਤਾਂ ਉਹਨਾਂ ਨੂੰ ਇਹ ਕਹੀ ਜਾਂਦਾ ਸੀ ਵੀ ਇਹਨਾਂ ਨੂੰ ਅਨੁਸ਼ਾਸਨਿਕ ਕਾਰਵਾਈ ਕਰਾਂਗੇ, ਫਲਾਣਾ ਕਰਾਂਗੇ, ਪਰ ਉਹ ਨਹੀਂ ਕਰ ਸਕੇ ਕਿਉਂਕਿ ਉਹਨਾਂ ਦੇ ਕੋਲ ਪਾਵਰ ਨਹੀਂ ਹੈ ਨਾ ਰਾਜਾ ਵੜਿੰਗ ਕੋਲੇ।
ਹੂੰ ਹੂੰ ਹੂੰ
ਤੇ Navjot Singh Sidhu ਨੇ ਆਪਦੇ ਤਰੀਕੇ ਨਾਲ ਇੱਕ ਕਿਨਾਰਾ ਵੀ ਕਰਿਆ ਹੋਇਆ ਵੀ ਚਲੋ ਆਪਾਂ ਲੈਣਾ ਕੀ ਇਹਨਾਂ ਦੇ ਜੇ ਇਹੀ ਨੇ।
ਹੂੰ
Navjot Singh Sidhu ਕੋਲ ਇੱਕ ਏਜੰਡਾ ਹੈ, ਜਿਹੜੀ Punjab ਦੀ ਕਾਂਗਰਸ ਉਸ ਏਜੰਡੇ ਦੇ ਉੱਤੇ ਫੋਲੋ ਕਰਨ ਨੂੰ ਤਿਆਰ ਨਹੀਂ ਹੈ, ਤੁਰਨ ਨੂੰ ਤਿਆਰ ਨਹੀਂ ਹੈ।
ਹੂੰ
ਹਾਲਾਂਕਿ ਉਹ ਏਜੰਡਾ ਜਿਹੜਾ ਕਾਂਗਰਸ ਦਾ ਮੈਨੀਫੈਸਟੋ ਉਹਦੇ ਨਾਲ ਮੇਲ ਖਾਂਦਾ ਹੈ। ਤੇ ਦੂਜਾ ਜਿਹੜਾ ਸੀ Navjot Singh Sidhu ਦਾ ਸਟੈਂਡ ਇਹ ਸੀ ਕਿ ਵੱਡੇ ਹਿੱਤ ਵਾਸਤੇ ਆਪ ਨਾਲ ਸਮਝੌਤਾ ਕਰ ਲੈਣਾ ਚਾਹੀਦਾ, ਉਹਦੇ ਉੱਤੇ ਵੀ ਇਹ ਅੜੇ ਰਹੀ Punjab ਦੀ ਕਾਂਗਰਸ।
ਹੂੰ
ਤੀਜਾ ਮੈਨੂੰ ਇਹ ਵੀ ਲੱਗਦਾ ਹੈ, ਮੈਂ ਆਪਦੇ ਮਹਿਕਮੇ 'ਚ ਦੇਖਦਾ ਸੀ ਕਈ ਵਾਰੀ ਵੀ ਜੇ ਕੋਈ ਬੰਦਾ ਇਮਾਨਦਾਰੀ ਨਾਲ ਕੰਮ ਕਰਨ ਵਾਲਾ ਉਹ ਤੋਂ ਬਹੁਤੇ ਦੂਜੇ ਡਰਦੇ ਹੁੰਦੇ ਵੀ ਯਾਰ ਕਿਤੇ ਸਾਨੂੰ ਵੀ ਨਾ ਪੰਗਾ ਪੈ ਜੇ, ਵੀ ਸਾਨੂੰ ਵੀ ਫਿਰ ਉਹੋ ਜਿਹਾ ਹੀ ਕਰਨਾ ਪਵੇ, ਭੱਜਦੇ ਹੁੰਦੇ ਨੇ ਲੋਕ।
ਹੂੰ ਹੂੰ ਜੀ ਜੀ।
ਤੇ ਮੈਂ ਇਹ ਨਹੀਂ ਕਹਿੰਦਾ ਵੀ ਇਹ ਸਾਰੇ ਕੋਈ ਮਾੜੇ ਨੇ, ਪਰ ਸ਼ੰਕੇ ਰਹਿੰਦੇ ਨੇ। ਨਹੀਂ ਤਾਂ ਇਮਾਨਦਾਰ ਆਦਮੀ ਨੂੰ ਤਾਂ ਬੰਦਾ ਅੱਗੇ ਲੈ ਕੇ ਰਾਜੀ ਹੈ ਵੀ ਯਾਰ ਠੀਕ ਹੈ ਉਹਦੀ, ਇਹ ਤਾਂ ਕੋਈ ਦੋ ਰਾਏ ਨਹੀਂ ਹੈ ਵੀ Navjot Singh Sidhu ਦੀ ਅੱਜ ਵੀ Punjab ਦੇ ਵਿੱਚ ਸੀ ਜੇ ਕਿਸੇ ਇੱਕ ਪੋਲੀਟੀਕਲ ਲੀਡਰ ਦੀ ਸਭ ਤੋਂ ਵੱਡੀ ਸਾਖ ਗਿਣਨੀ ਹੋਵੇ ਤਾਂ Navjot Singh Sidhu ਦੀ ਹੈ।
ਹੂੰ ਹੂੰ
ਬਾਕੀ ਇਕੱਲਾ ਜੇ ਇਕੱਲੇ ਦੇ ਤੌਰ ਤੇ ਦੇਖਣਾ ਹੋਵੇ ਕਿਹੜੀ ਪਾਰਟੀ ਕੋਲੇ ਕਿਹਦੇ ਕੋਲੇ ਉਹ ਇਕੱਲਾ ਲੀਡਰ ਹੈ, ਕੋਈ ਕਹਿ ਸਕਦਾ ਭਗਵੰਤ ਮਾਨ, ਭਗਵੰਤ ਮਾਨ ਸੀਐਮ ਨੇ ਤਾਂ ਹੈ, ਨਹੀਂ ਤਾਂ ਹੁਣ ਕੈਪਟਨ ਅਮਰਿੰਦਰ ਸਿੰਘ ਦੀ ਕਿੰਨੀ ਕੁ ਸਾਖ ਹੈ Punjab 'ਚ, ਜਿਹੜੇ ਆਪਣੇ ਹੋਰ ਨੇ ਜਿੰਨੇ ਵੀ ਦਲ ਬਦਲੇ ਨੇ ਜਿਨ੍ਹਾਂ ਨੂੰ ਤਾਂ ਬਹੁਤ ਹੀ ਉਹ ਹੈ।
ਹੂੰ ਹੂੰ
ਸੋ ਇਸ ਕਰਕੇ ਉਸ ਤਰੀਕੇ ਨਾਲ Navjot Singh Sidhu ਸਾਖ ਦਾ ਮਤਲਬ ਮੈਂ ਇਹ ਨਹੀਂ ਕਹਿੰਦਾ, ਸਾਖ ਦਾ ਮਤਲਬ ਇਹ ਹੈ ਵੀ ਲੋਕ ਦੇ ਵਿੱਚ ਪਪੂਲਰ ਲੀਡਰ ਹੈ ਜ਼ਿਆਦਾ, ਜਿਹੜਾ ਜ਼ਿਆਦਾ ਸਭ ਤੋਂ ਜ਼ਿਆਦਾ ਪਪੂਲਰ ਲੀਡਰ ਹੈ।
ਹੂੰ
ਅੱਜ ਇਹ ਪਲੇਬੀਸਾਈਟ ਕਰਾ ਕੇ ਦੇਖ ਲੈਣ ਤਾਂ ਵੀ ਉਹਨਾਂ ਨੂੰ ਪਤਾ ਲੱਗ ਜੂ ਵੀ ਕੌਣ ਸਭ ਤੋਂ ਜ਼ਿਆਦਾ ਪਪੂਲਰ ਕੌਣ ਹੈ, ਜਿਹਦੇ ਉੱਤੇ ਲੋਕਾਂ ਨੂੰ ਮਾੜਾ ਮੋਟਾ ਵਿਸ਼ਵਾਸ ਹੈ।
ਹੂੰ
ਬਾਕੀਆਂ ਦੇ ਤਾਂ ਕੋਈ ਵਿਸ਼ਵਾਸ ਦਾ ਤਰੀਕਾ ਨਹੀਂ, ਚਾਹੇ ਉਹ ਚੰਗੇ ਨੇ ਚਾਹੇ ਮਾੜੇ ਨੇ।
ਹੂੰ
ਇੱਕ ਤਾਂ ਇਹ ਹੈ।
ਹੂੰ
ਇਸ ਕਰਕੇ ਮੈਨੂੰ ਇਹ ਲੱਗਦਾ ਵੀ ਉਹ ਜਿਹੜਾ ਫੈਸਲਾ ਹੈ, ਹਾਂ Navjot Singh Sidhu ਦੇ ਨਾਲ ਜਿਹੜੇ ਬੰਦੇ ਰਲੇ ਸੀ ਇਹਨਾਂ ਨੇ ਪਹਿਲਾਂ ਰੈਲੀਆਂ ਰੂਲੀਆਂ ਹੋਣ ਨਹੀਂ ਦਿੱਤੀਆਂ, ਉਹਦਾ ਕਾਂਗਰਸ ਨੂੰ ਨੁਕਸਾਨ ਹੋਇਆ ਕਿ ਇਹਨਾਂ ਨੂੰ ਖੁੰਦਕ ਇਹ ਸੀ ਵੀ ਅਸੀਂ ਰੈਲੀਆਂ ਕਰ ਨਹੀਂ ਸਕਦੇ, ਨਵਜੋਤ ਸਿੰਘ ਰੈਲੀਆਂ ਕਰੀ ਜਾਏਗਾ ਫਿਰ ਉਹਦੀ ਇੱਜ਼ਤ ਜ਼ਿਆਦਾ ਹੋ ਜਾਣੀ ਹੈ, ਲੋਕਾਂ 'ਚ ਉਹਦੀ ਪਰਚੋ ਹੋਰ ਵੱਧ ਜਾਣੀ ਹੈ।
ਹੂੰ ਹੂੰ ਜੀ।
ਇਹਨਾਂ ਨੇ ਜਿਹਨੂੰ ਮੈਂ ਇਹ ਦੇਖਿਆ ਵੀ ਜਦ ਬੰਦਾ ਸਿਆਸੀ ਜਵਾਬ ਨਾ ਦੇ ਸਕੇ ਉਦੋਂ ਤਕਨੀਕੀ ਜਵਾਬ ਲੱਭਦਾ, ਇਹਨਾਂ ਨੇ ਤਕਨੀਕੀ ਜਵਾਬ ਲੱਭਿਆ, ਨਹੀਂ ਤਾਂ ਸਿਆਸੀ ਜਵਾਬ ਦੇਣ ਦੀ ਲੋੜ ਹੁੰਦੀ ਹੈ।
ਹੂੰ ਹੂੰ ਜੀ। ਹੂੰ
ਤਕਨੀਕੀ ਜਵਾਬ ਕੀ ਹੈ ਵੀ ਇਹ ਜੇ ਫਲਾਣਾ ਨੇ ਡਿਸਪਲਿਨ ਭੰਗ ਕਰਿਆ, ਫਲਾਣਾ ਕਰਿਆ, ਇਹਨਾਂ ਨੂੰ ਪੁੱਛੇ ਵੀ ਜਿਹੜਾ ਪੈਰਲਲ ਕੈਂਡੀਡੇਟ ਖੜੇ ਕਰੇ ਸੀ ਉਹ ਡਿਸਪਲਿਨ ਭੰਗ, ਤਾਂ ਉਦੋਂ ਵੱਡਾ ਤਾਂ ਡਿਸਪਲਿਨ ਭੰਗ ਕੋਈ ਹੋ ਨਹੀਂ ਸਕਦਾ।
ਹੂੰ
ਜਿਹੜਾ ਤੁਸੀਂ ਸ਼ਰੇਆਮ India ਗੱਠਜੋੜ ਬਣ ਰਿਹਾ, ਐਡੀ ਵੱਡੀ ਲੋੜ ਹੈ, ਤੁਸੀਂ ਸ਼ਰੇਆਮ ਕਹੀ ਜਾਂਦੇ ਹੋ ਅਸੀਂ ਨਹੀਂ ਬਣਾਉਣਾ Punjab 'ਚ, ਜੋ ਮਰਜ਼ੀ ਹੋ ਜਾਏ, ਇਹ ਕੋਈ ਇਨਡਿਸਪਲਿਨ ਨਹੀਂ ਹੈ।
ਹੂੰ
ਉਹ ਗੱਲ ਵੱਖਰੀ ਹੈ ਵੀ ਮੈਨੂੰ ਲੱਗਦਾ ਹੈ ਵੀ ਜਿਹੜੀ ਕੇਂਦਰ ਦੀ ਕਾਂਗਰਸ ਹੈ ਉਹਨੇ ਵੀ ਇਹਨਾਂ ਦੇ ਉੱਤੇ ਪ੍ਰਭਾਰੀ ਵਗੈਰਾ ਜਿਹੜਾ ਉਹਨਾਂ ਨੇ ਵੀ ਇਹਨੂੰ ਛੱਡ ਹੀ ਰੱਖਿਆ ਵੀ ਚੱਲ ਕਰੀ ਜਾਣ ਦਿਓ ਜਿਹੜਾ ਕੁਛ ਕਰਦੇ ਨੇ, ਆਪੇ ਇਹਨਾਂ ਨੂੰ ਪਤਾ ਲੱਗ ਜੂ ਵੀ ਅਸੀਂ ਕਿੰਨੇ ਕੁ ਪਾਣੀ 'ਚ ਆ।
ਇਹਨਾਂ ਨੂੰ ਐਂ ਹੋ ਗਿਆ ਵੀ ਅਸੀਂ ਤਾਂ ਜਿੱਤ ਆਏ ਹਾਂ, ਕਿਉਂਕਿ ਆਪ ਵਾਲਿਆਂ ਦਾ ਵੀ ਹਾਲ ਆਪਾਂ ਨੂੰ ਪਤਾ ਜਿੰਨਾ ਕੁ ਹੈਗਾ, ਤੇ ਦੋਨੀ 13-13 ਸੀਟਾਂ ਬੀਜੇਪੀ ਦਾ ਆਪਾਂ ਨੂੰ ਪਤਾ ਹੈ, ਅਕਾਲੀਆਂ ਦਾ ਬਠਿੰਡੇ ਵਾਲੀ ਸੀਟ ਦੇ ਉੱਤੇ ਕਾਫੀ ਸੰਭਾਵਨਾ ਬਣ ਜਾਂਦੀ ਹੈ ਜਦ ਜਿਸ ਤਰੀਕੇ ਨਾਲ ਹੁਣ ਜੋ ਕੰਬੀਨੇਸ਼ਨ ਬਣ ਰਹੇ ਨੇ, ਪਰ ਖਡੂਰ ਸਾਹਿਬ ਵਾਲੀ ਸੀਟ ਤਾਂ ਅਜੇ ਵੀ ਵਿੱਚ ਵਿਚਾਲਾ ਕੁਛ ਕਹਿ ਨਹੀਂ ਸਕਦੇ।
ਪਰ ਹਾਂ ਜੀ,
ਬਾਕੀ ਸੀਟਾਂ ਦੇ ਉੱਤੇ ਅਕਾਲੀਆਂ ਦਾ ਆਪਾਂ ਨੂੰ ਪਤਾ ਹੀ ਹੈ ਜਿਹੇ ਜਿਹੇ ਕੈਂਡੀਡੇਟ ਨੇ ਜੋ ਵੀ ਹੈ। ਤੇ ਇਸ ਕਰਕੇ ਹਾਂਜੀ
ਡਾਕਟਰ ਸਾਹਿਬ, ਇੱਕ Navjot Singh Sidhu ਬਾਰੇ ਤੁਸੀਂ ਜਿਵੇਂ ਕਹਿ ਰਹੇ ਹੋ ਕਿ ਹੁਣ ਸਟੇਟ ਦੀ ਇਕਾਈ ਨੇ ਵੀ ਇਹਨਾਂ ਨੂੰ ਖੁੱਲ੍ਹਾ ਹੀ ਛੱਡਿਆ ਇੱਕ ਤਰ੍ਹਾਂ, ਤਾਂ ਪਹਿਲਾਂ ਹਾਈ ਕਮਾਂਡ ਦੀ ਆਪਾਂ ਜ਼ਿਕਰ ਦੇਖੀਏ ਤਾਂ ਪੁਰਾਣੇ ਸਮੇਂ ਦੇ ਵਿੱਚ ਜਦੋਂ ਵੀ ਲੋਕ ਸਭਾ ਦੀਆਂ ਚੋਣਾਂ ਵੱਡੇ ਪੱਧਰ ਉੱਤੇ ਦੇਸ਼ ਭਰ ਦੇ ਵਿੱਚ ਹੁੰਦੀਆਂ ਜਾਂ ਜਿਮਨੀ ਚੋਣਾਂ ਜਾਂ ਜਿਵੇਂ ਹੁਣ ਆਮ ਹੋ ਰਹੀਆਂ ਨੇ, ਤਾਂ Navjot Singh Sidhu ਹੋਰਾਂ ਨੂੰ ਇੱਕ ਸਟਾਰ ਪ੍ਰਚਾਰਕ ਵਜੋਂ ਲਿਆ ਜਾਂਦਾ ਸੀ। ਉਹ ਪੂਰੇ ਦੇਸ਼ ਦੇ ਵਿੱਚ ਭ੍ਰਮਣ ਕਰਦੇ ਸੀ, ਵੱਡੇ ਇਕੱਠ ਹੁੰਦੇ ਸੀ, ਵੱਡੀ ਉਹ ਆਪਣੀ ਗੱਲ ਰੱਖਦੇ ਸੀ, ਪਰੰਤੂ ਇਸ ਵਾਰ ਉਹ ਸਟਾਰ ਪ੍ਰਚਾਰਕ ਵਜੋਂ ਵੀ ਸਾਹਮਣੇ ਨਹੀਂ ਆਏ ਕਿਉਂਕਿ ਦੂਜਾ ਗੇੜ ਹੁਣ ਖਤਮ ਹੋਣ ਵਾਲਾ।
ਨਹੀਂ, ਜੇ ਦੇਖੋ ਜੇ ਉਹਨਾਂ ਦਾ ਪ੍ਰਚਾਰਕ ਵੱਲੋਂ ਆਉਣਾ ਹੁੰਦਾ ਫਿਰ ਉਹ IPL 'ਚ ਨਾ ਪਹਿਲਾਂ ਜਾਂਦੇ। ਜੇ ਉਹ IPL ਚਲੇ ਗਏ ਅਗਲਾ ਕਿਹਾ ਠੀਕ ਹੈ ਇਹਨਾਂ ਦੀ ਮਰਜ਼ੀ, ਮੈਨੂੰ ਇਹ ਲੱਗਦਾ।
ਹੂੰ
ਦੂਜਾ ਉਹਨਾਂ ਨੂੰ ਇੰਨਾ ਕੁ ਮੈਨੂੰ ਪਤਾ ਹੈ, ਕਿਉਂਕਿ ਗੱਲ ਅਖਬਾਰਾਂ 'ਚ ਵੀ ਆਈ ਹੈ, ਇਹਨਾਂ ਨੇ ਵੀ ਕੋਸ਼ਿਸ਼ ਕਰੀ ਸੀ ਵੀ ਉਹ ਚੋਣ ਲੜ ਲੈਣ ਇਸ ਦੀ ਲੋਕ ਸਭਾ ਦੀ, ਤੇ ਉਹਨਾਂ ਨੇ ਆਖਿਆ ਮੈਂ ਤਾਂ ਚੋਣ ਲੜਨੀ ਹੋਈ ਨਹੀਂ।
ਹੂੰ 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 ਹੂੰ
ਇਹ ਤਾਂ ਕਾਫੀ ਰੌਲਾ ਪਿਆ ਨਾ ਵੀ ਉਹ ਉਹਨਾਂ ਨੂੰ ਚੋਣ ਲੜਾਉਣ ਦੀ, ਇਹਨਾਂ ਦੀ ਸਕੀਮ ਇਹ ਸੀ ਵੀ ਚੱਲ ਯਾਰ ਇਹਨੂੰ Punjab ਚੋਂ ਬਾਹਰ ਕੱਢੀਏ। ਅੱਛਾ, ਆਪ ਇਹ ਜਾਣਾ ਨਹੀਂ ਚਾਹੁੰਦੇ, ਆਪ ਚੋਣ ਇਹਨਾਂ 'ਚ ਕੋਈ ਨਹੀਂ ਲੜਨਾ ਚਾਹੁੰਦਾ।
ਹੂੰ ਹੂੰ
ਰਾਜਾ ਵੜਿੰਗ ਤਾਂ ਆਪਦੇ ਆਪ ਨੂੰ ਇਹ ਦੇਖ ਰਹੇ ਨੇ ਵੀ ਮੈਂ ਤਾਂ ਅਗਲਾ CM ਆ, ਉਧਰ ਰੰਧਾਵਾ ਸਾਹਿਬ ਦੇਖ ਰਹੇ ਨੇ ਮੈਂ CM ਆ, ਉਧਰੋਂ ਪ੍ਰਤਾਪ ਸਿੰਘ ਬਾਜਵਾ ਦੇਖ ਰਹੇ ਮੈਂ CM ਆ, ਉਧਰੋਂ ਪਤਾ ਨਹੀਂ ਰਾਣਾ ਗੁਰਜੀਤ ਦੇਖਣ ਲੱਗ ਜਾਣ ਵੀ ਮੈਂ CM ਆ।
ਹੂੰ
ਹੁਣ ਇਹਨਾਂ ਤਾਂ CM ਦਾ ਕੈਂਡੀਡੇਟ ਹੈ, ਲਾਈਨ ਲੱਗੀ ਹੋਈ ਹੈ, CM ਤਾਂ ਥੱਲੇ ਕੋਈ ਵੀ ਨਹੀਂ ਹੈ, ਸਾਰੇ CM ਨੇ।
ਹੂੰ
ਸੋ ਇਸ ਕਰਕੇ
ਹੂੰ ਜਿਵੇਂ ਮੋਦੀ ਸਾਹਿਬ, ਡਾਕਟਰ ਸਾਹਿਬ, ਜਿਵੇਂ ਮੋਦੀ ਸਾਹਿਬ ਕਹਿ ਰਹੇ ਨੇ ਕਿ INDI ਵਾਲੇ ਯਾਨੀ ਕਿ ਹਰ ਸਾਲ ਦੇ ਵਿੱਚ ਇੱਕ ਨਵਾਂ ਪ੍ਰਧਾਨ ਮੰਤਰੀ ਬਣਾਇਆ ਕਰਨਗੇ, ਅਜਿਹੇ ਸੁਪਨੇ ਲੈ ਰਹੇ ਹੈ। ਉਹਨਾਂ ਕੱਲ ਇੱਕ ਵੱਡੀ ਜਲਸੇ ਦੇ ਵਿੱਚ ਅਜਿਹੀ ਗੱਲ ਉਭਾਰੀ ਹੈ, ਕਹਿੰਦਾ ਭਾਵ ਕਿ ਉਹਨਾਂ ਨੇ ਤੰਜ ਕੱਸਿਆ ਇਹ ਵਿਰੋਧੀ ਧਿਰਾਂ ਨੂੰ, ਜਿਨ੍ਹਾਂ ਦੇ ਵਿੱਚ ਹੁਣ ਕਾਂਗਰਸ ਵੀ ਹੈ, ਤੇ ਇਹ Punjab ਦੇ ਵਿੱਚ ਵੀ ਇਹ CM ਦੇ ਯਾਨੀ ਕਿ ਵੱਖ-ਵੱਖ ਜਾਣੇ ਸੁਪਨੇ ਲੈ ਰਹੇ ਨੇ।
ਚਲੋ ਮੈਂ ਆ ਜਾਂਦਾ।
ਜੀ
ਤੇ ਚੰਨੀ ਸਾਹਿਬ ਵੀ ਇਹਨਾਂ ਦੇ CM ਦੇ ਕੈਂਡੀਡੇਟ ਨੇ, ਚੰਨੀ ਸਾਹਿਬ ਦਾ ਤਾਂ ਸਭ ਤੋਂ ਵੱਧ ਹੱਕ ਬਣਦਾ ਕਿਉਂਕਿ ਉਹ ਤਾਂ CM ਰਹਿ ਵੀ ਚੁੱਕੇ ਨੇ, ਬਾਕੀ ਤਾਂ ਉਮੀਦ ਕਰਨ ਵਾਲੀ ਨੇ।
ਹੂੰ ਜੀ
ਤੇ ਚੰਨੀ ਸਾਹਿਬ ਦਾ ਜਿਵੇਂ ਇਹ ਗਿਣਤੀਆਂ ਮਿੰਤੀਆਂ ਆਪ ਕਮਿਊਨਿਟੀ ਦੇ ਤੌਰ ਤੇ ਕਰਦੇ ਨੇ, ਤੇ ਚੰਨੀ ਸਾਹਿਬ ਦੀ ਕਮਿਊਨਿਟੀ ਵੀ 33% ਵੋਟ ਹੈ Punjab 'ਚ। ਸੋ ਉਸ ਤਰੀਕੇ ਨਾਲ ਵੀ ਕੋਈ ਚੰਨੀ ਸਾਹਿਬ ਦਾ ਕੋਈ ਇਮੇਜ ਵੀ ਇਸ ਤਰ੍ਹਾਂ ਦਾ ਨਹੀਂ ਹੈ, ਸੋਬਰ ਨੇ, ਵਧੀਆ।
ਹੂੰ
ਸੋ ਇਸ ਕਰਕੇ ਬਹੁਤ ਸਾਰੇ ਲੀਡਰ ਨੇ ਇੱਥੇ ਕਾਂਗਰਸ ਦਾ, ਸਾਰੇ CM ਹੀ ਨੇ, ਹਰੇਕ ਹੀ ਬੰਦਾ ਲੀਡਰ ਹੀ ਹੈ।
ਹੂੰ
ਜਿੱਥੇ ਹਰੇਕ ਬੰਦਾ ਲੀਡਰ ਹੋਵੇ ਨਾ, ਕੈਡਰ ਕੋਈ ਵੀ ਨਾ ਹੋਵੇ, ਉਦੋਂ ਫਿਰ ਹਾਲਤ ਵੈਸੇ ਮਾੜੀ ਹੁੰਦੀ ਹੈ। ਇਹ ਕੰਪਨੀ ਦੇ ਨਾਂ ਤੇ ਚੱਲੀ ਜਾਣਾ ਇਹਨਾਂ ਨੇ, ਅਦਰਵਾਈਜ਼ ਇਹਨਾਂ ਦਾ ਕੋਈ ਐ ਨਹੀਂ ਹੈ ਵੀ ਕਾਂਗਰਸ ਦਾ ਸਾਡੇ ਕੋਈ ਆਰਗੇਨਾਈਜੇਸ਼ਨ ਮੀਟਿੰਗਾਂ ਹੋਰ ਬਹੁਤਾ ਕੁਛ ਕਰਿਆ ਨਹੀਂ ਇਹਨਾਂ ਨੇ।
ਹੂੰ
ਜੇ ਆਪਾਂ ਦੇਖੀਏ ਪਬਲਿਕ 'ਚ ਤਾਂ ਗਏ ਹੀ ਨਹੀਂ ਬਹੁਤਾ।
ਤੇ ਇੱਕ ਤਾਂ ਇਹ ਹੈ। ਹੁਣ ਜਿਹੜਾ ਉੱਤੇ ਦੀ ਗੱਲ ਦਾ, ਉੱਤੇ ਵਾਲਿਆਂ ਦਾ ਇਹ ਵੀ ਆਈਪੀਐਫ ਤਾਂ ਚਲੇ ਗਏ। ਜਿਹੜਾ ਮੋਦੀ ਸਾਹਿਬ ਨੇ ਕਿਹਾ ਹੈ, ਮੋਦੀ ਸਾਹਿਬ ਦਾ ਤਾਂ ਕਹਿਣਾ ਇਹ ਹੈ ਵੀ ਉਹਨਾਂ ਤੋਂ ਬਿਨਾਂ ਜਿਹੜਾ ਵੀ ਕੋਈ ਹੋਵੇ ਉਹ ਸਾਰੇ ਜੀ ਉਹ ਤਾਂ ਬਦਲਦੇ ਰਹਿਣਗੇ। ਮੋਦੀ ਸਾਹਿਬ ਨੂੰ ਕੋਈ ਪੁੱਛੇ, ਤੋੜਨ ਦੀ ਗੱਲ ਉਹ ਕਰਦੇ ਨੇ। ਜਿੰਨੇ ਮੋਦੀ ਸਾਹਿਬ ਨੇ ਸਰਕਾਰਾਂ ਤੋੜੀਆਂ ਨੇ ਈਡੀ ਵਰਤ ਕੇ, ਲਾਲਚ ਦੇ ਕੇ, ਉਨੀਆਂ ਤਾਂ ਹੋਰ ਕਿਸੇ ਨੇ ਕਦੇ ਤੋੜੀਆਂ ਹੀ ਨਹੀਂ, ਕਿਤੇ ਵੀ ਨਹੀਂ। ਜੇ ਤੋੜੀਆਂ ਨੇ ਉਹਨਾਂ ਸਿੱਧੀਆਂ ਤੋੜੀਆਂ ਨੇ। 9 ਸਰਕਾਰਾਂ ਪਹਿਲਾਂ ਜਿੱਦੇ ਜਨਤਾ ਪਾਰਟੀ ਆਈ ਉਹਨਾਂ ਨੇ ਉਹਦੀਆਂ ਕਾਂਗਰਸੀਆਂ ਤੋੜਤੀਆਂ ਸੀ, ਜਿੱਦੇ ਮੁੜ ਕੇ ਕਾਂਗਰਸ ਆ ਗਈ ਉਹਨਾਂ ਨੇ ਦੂਜਿਆਂ ਦੀਆਂ ਤੋੜਤੀਆਂ। ਪਰ ਐ ਨਹੀਂ,
ਪਰ ਮੋਦੀ ਸਾਹਿਬ ਨੇ ਸਿੱਧੀਆਂ ਨਹੀਂ ਤੋਰੀਆਂ ਡਾਕਟਰ ਸਾਹਿਬ, ਜ਼ਰੂਰ ਤੋੜਦੇ ਰਹੇ।
ਨਹੀਂ, ਮੈਂ ਇਹੀ ਮੈਂ ਕਹਿਣਾ ਵੀ ਸਿੱਧੀ ਤੋੜਨਾ ਹੋਰ ਗੱਲ ਹੁੰਦਾ ਹੈ।
ਹੂੰ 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 ਹੂੰ
ਜਦ ਤੁਸੀਂ ਵਿੱਚੋਂ ਐਮਐਲਏ ਤੋੜ ਕੇ, ਉਹਨਾਂ ਦੇ ਈਡੀ ਦਾ ਉਹ ਪਾ ਕੇ, ਉਹਨਾਂ ਤੇ ਸੀਬੀਆਈ ਦਾ ਪਾ ਕੇ ਤੁਸੀਂ ਐਮਐਲਏ ਤਾਂ ਫਿਰ ਜੇ ਟੁੱਟਦੇ ਨੇ ਤਾਂ ਕਿਸੇ ਕਾਰਨ ਕਰਕੇ ਟੁੱਟਣਗੇ, ਉਹੀ ਕਿਉਂ ਟੁੱਟਣਗੇ ਕੋਈ ਲਾਲਚ ਦੇ ਕੇ?
ਹੂੰ ਹੂੰ ਜੀ ਜੀ
ਸੋ ਇਹਦਾ ਮਤਲਬ ਪਹਿਲਾਂ ਸਰਕਾਰਾਂ ਕਾਨੂੰਨ ਵਰਤ ਕੇ ਤੋੜੀਆਂ ਸੀ, ਹੁਣ ਲਾਲਚ ਨਾਲ ਤੋੜੀਆਂ ਨੇ।
ਹੂੰ ਜੀ ਜੀ ਜੀ
ਮੱਧ ਪ੍ਰਦੇਸ਼ ਦੀ ਸਰਕਾਰ ਤੋੜੀ, ਰਾਜਸਥਾਨ ਦੀ ਤੋੜਨ ਦੀ ਤਿਆਰੀ ਸੀਗੀ, ਕਰਨਾਟਕਾ ਦੀ ਤੋੜੀ, ਮਹਾਰਾਸ਼ਟਰ ਦੀ ਤੋੜੀ, ਕਿਹੜੀ ਸਰਕਾਰ ਨਹੀਂ ਤੋੜੀ? ਉਹਨਾਂ ਵੱਡੇ ਵੱਡੇ ਸਰਕਾਰ ਤੋੜੀ, ਆਪਦੇ ਵੱਡੇ ਭਾਈਵਾਲ ਊਧਵ ਠਾਕਰੇ ਦਾ ਵੱਡਾ ਭਾਈਵਾਲ ਸੀ ਕਿਸੇ ਜ਼ਮਾਨੇ 'ਚ।
ਹੂੰ ਜੀ
ਸੋ ਇਸ ਕਰਕੇ ਆਪਾਂ ਇਹ ਭੁਲੇਖਾ ਨਾ ਰੱਖੀਏ ਵੀ ਮੋਦੀ ਸਾਹਿਬ ਸਿਰਫ ਕਹਿਣ ਨੂੰ ਤਾਂ ਕੁਝ ਵੀ ਕਹਿ ਲਓ, ਕਹਿਣ ਦਾ ਕੋਈ ਫਰਕ ਨਹੀਂ ਪੈਂਦਾ।
ਹੂੰ ਹੂੰ
ਤੇ ਦੂਜਾ ਜਿੱਥੋਂ ਤੱਕ ਸਵਾਲ ਹੈ ਮੋਦੀ ਸਾਹਿਬ ਦਾ ਇਹ ਕਹਿਣਾ ਵੀ ਇਹ ਹਰ ਵਾਰੀ ਹਰ ਸਾਲ ਨਵਾਂ ਪ੍ਰਧਾਨ ਮੰਤਰੀ ਬਣਾਉਣਗੇ, ਮੋਦੀ ਸਾਹਿਬ ਨੇ ਪ੍ਰਧਾਨ ਮੰਤਰੀ ਨੂੰ ਤਾਂ ਮੋਦੀ ਸਾਹਿਬ ਨੂੰ ਅਜੇ ਕੋਈ ਲਾਹ ਨਹੀਂ ਸਕਦਾ। ਮੋਦੀ ਸਾਹਿਬ ਦਾ ਜੇ ਕੋਈ ਮੋਦੀ ਸਾਹਿਬ ਬਾਰੇ ਕਹਿਣਾ ਹੋਵੇ ਵੀ ਉਹਨਾਂ ਨੇ ਤਾਂ ਜਿਹੜੀ ਦੇਸ਼ ਦੀ ਜਮਹੂਰੀਅਤ ਦਾ ਗੱਲ ਹੀ ਛੱਡੋ, ਹਰੇਕ ਨੂੰ ਫੜ ਫੜ ਕੇ ਅੰਦਰ ਕਰੀ ਜਾਂਦੇ ਨੇ, ਤੇ ਉਹਨਾਂ ਨੇ ਤਾਂ ਆਪਦੀ ਪਾਰਟੀ ਦੀ ਵੀ ਜਮਹੂਰੀਅਤ ਖਤਮ ਕਰਤੀ ਅੰਦਰੋਂ।
ਹੂੰ ਹੂੰ ਜੀ।
ਜਿਹੜੇ 3 ਸੀਐਮ ਬਦਲੇ, ਕਿਹੜੇ ਆਧਾਰ ਤੇ ਬਦਲੇ? ਵਸੁੰਧਰਾ ਰਾਜੇ ਜੀ ਨੂੰ ਪਰਚੀ ਫੜਾ ਦੀ ਵੀ ਰਾਜਨਾਥ ਜੀ ਨੇ ਵੀ ਕੱਢੋ ਉਹ ਪਰਚੀ ਦੇ ਉੱਤੇ।
ਹੂੰ
ਇਦਾਂ ਹੀ ਜੋਗੀ ਦੇ ਉੱਤੇ ਰੌਲਾ ਪੈ ਰਿਹਾ, ਖੱਟੜ ਸਾਹਿਬ ਨੂੰ ਬਦਲਿਆ।
ਹੂੰ
ਬਲਕਿ ਮੋਦੀ ਸਾਹਿਬ ਦਾ ਤਾਂ ਪਤਾ ਹੀ ਨਹੀਂ ਵੀ ਕਦ ਕਿਸ ਸੀਐਮ ਨੂੰ ਬਦਲ ਦੇਣ। ਜਿਹੜੇ ਇਹਨਾਂ ਦੀ ਪਾਰਟੀ ਦਾ ਨਹੀਂ, ਉਹਨੂੰ ਜਾਂ ਤਾਂ ਉਹਦੀ ਸਰਕਾਰ ਤੋੜ ਦਿੰਦੇ ਨੇ ਜਾਂ ਉਹਨੂੰ ਅੰਦਰ ਕਰ ਦਿੰਦੇ ਨੇ।
ਹੂੰ ਹੂੰ
ਮੋਦੀ ਸਾਹਿਬ ਨੇ ਜਿੰਨੇ ਸੀਐਮ ਬਦਲੇ ਨੇ, ਬਦਲਣ ਦੇ ਤੇ ਜ਼ੋਰ ਲਾਇਆ, ਉਹਨਾਂ ਤੋਂ ਹੋਰ ਕਿਸੇ ਨੇ ਲਾਇਆ ਹੀ ਨਹੀਂ ਕਦੇ ਕਿਸੇ ਸਰਕਾਰ ਦੇਖ ਲਓ ਇਸ ਤਰੀਕੇ ਨਾਲ।
ਹੂੰ
ਇਸ ਕਰਕੇ ਕਹਿਣਾ ਬੜਾ ਸੌਖਾ ਹੈ।
ਹੂੰ
ਸਰਕਾਰਾਂ, ਰਾਜ ਸਰਕਾਰਾਂ ਦੀ ਇਨਸਟੇਬਿਲਿਟੀ ਹੈ ਜਿਹੜੀ, ਉਹ ਜ਼ਿਆਦਾ ਖਰਾਬ ਕਰਦੀ ਹੈ। ਪ੍ਰਾਈਮ ਮਿਨਿਸਟਰ ਬਦਲਣ ਨਾਲ ਬਹੁਤ ਜ਼ਿਆਦਾ ਵੱਡਾ ਫਰਕ ਨਹੀਂ ਪੈਂਦਾ। ਪ੍ਰਾਈਮ ਮਿਨਿਸਟਰ ਬਦਲੇ ਸੀਗੇ, ਵੀਪੀ ਸਿੰਘ ਸੀਗੇ, ਫਿਰ ਆਪਣਾ ਉਹ ਬਣ ਗਏ। ਸਭ ਤੋਂ ਪਹਿਲਾਂ ਮੈਂ 77 ਚ ਕਹਿਣਾ, ਪਹਿਲਾਂ ਮੋਰਾਰਜੀ ਦੇਸਾਈ ਸੀਗੇ, ਫਿਰ ਚਰਨ ਸਿੰਘ ਬਣ ਗਏ ਸੀ, 2.5 ਸਾਲਾਂ ਚ ਹੀ ਪਾਉਣੇ ਆ।
ਹੂੰ ਜੀ ਚਲੋ ਜੀ ਜੀ
ਇਸ ਤਰ੍ਹਾਂ ਹੀ ਉੱਧਰ ਪਹਿਲਾਂ ਇਹ ਵੀਪੀ ਸਿੰਘ ਸੀਗੇ, ਫਿਰ ਚੰਦਰ ਸ਼ੇਖਰ ਬਣ ਗਏ ਸੀ ਕੁਝ ਦੇਰ ਵਾਸਤੇ।
ਹੂੰ
ਉਦੋਂ ਅੱਗੇ ਜੇ ਆਪਾਂ ਦੇਖੀਏ ਆਪਣਾ ਗੁਜਰਾਲ ਸਾਹਿਬ, ਦੇਵੇ ਗੌੜਵਾ, ਉਹ ਵੀ ਬਦਲੇ।
ਹੂੰ
ਸੋ ਇਸ ਕਰਕੇ ਇਹ ਜਿਹੜਾ ਕਹਿਣਾ ਹੈ ਵੀ ਪ੍ਰਾਈਮ ਮਿਨਿਸਟਰ ਬਦਲਣਾ, ਕਿਉਂਕਿ ਜਦ ਸਰਕਾਰ ਮਿਲੀ ਜੁਲੀ ਹੁੰਦੀ ਹੈ ਉਦੋਂ ਹੋਰ ਹੁੰਦਾ, ਪਰ ਬੀਜੇਪੀ ਦਾ ਤਾਂ ਕਿਉਂਕਿ ਆਪਦਾ ਤੌਰ ਤਰੀਕਾ ਹੈ।
ਹੂੰ
ਵਾਜਪਾਈ ਸਾਹਿਬ ਦੀ ਸਰਕਾਰ ਤਾਂ ਟੁੱਟੀ ਹੋਈ ਸੀ, ਚਾਹੇ ਪ੍ਰਾਈਮ ਮਿਨਿਸਟਰ ਨਹੀਂ ਬਦਲੇ, 13 ਦਿਨ ਦੀ ਸਰਕਾਰ ਟੁੱਟੀ, 13 ਮਹੀਨਿਆਂ ਦੀ ਟੁੱਟੀ, ਉਹ ਕਿਵੇਂ ਟੁੱਟੀ ਸੀ ਫਿਰ?
ਹੂੰ ਹੂੰ ਹੂੰ
ਕਿਉਂਕਿ ਗਿਣਤੀਆਂ ਮਿਣਤੀਆਂ ਦਾ ਹਿਸਾਬ ਹੈ। ਤੇ ਦੂਜੀ ਗੱਲ, ਜਾਂ ਦੂਜੇ ਲਾਲਚ ਦੇਣ ਤੇ ਤਿਆਰ ਹੋਣਗੇ। ਹੁਣ ਮੋਦੀ ਸਾਹਿਬ ਨੂੰ ਜੇ ਕੋਈ ਪੁੱਛੇ ਵੀ ਤੁਸੀਂ ਕਹਿੰਦੇ ਹੋ ਇਹ ਆਪਦਾ PM ਬਦਲਣਗੇ, ਫਿਰ ਤਾਂ Punjab ਦੇ ਵਿੱਚ ਆਪਦੀ ਸਾਰੀ ਪਾਰਟੀ ਬਦਲਤੀ। ਪਾਰਟੀ ਆਰਗੇਨਾਈਜੇਸ਼ਨ ਜ਼ਿਆਦਾ ਤਕੜੀ ਹੁੰਦੀ ਹੈ, ਕਿਉਂਕਿ ਉੱਥੇ ਤਾਂ ਗਿਣਤੀ ਦੀ ਲੋੜ ਹੈ, ਇੱਥੇ ਗਿਣਤੀ ਦੀ ਲੋੜ ਹੀ ਨਹੀਂ। ਇੱਥੇ ਤਾਂ ਬੰਦਿਆਂ ਦੀ ਵੀ ਕਿੰਨੇ ਚਿਰ ਤੋਂ ਸਾਡੇ ਨਾਲ ਨੇ, ਕਿੰਨੇ ਚੰਗੇ ਨੇ। ਇਹਨਾਂ ਕੋਲ ਚੰਗੇ ਨੇਤਾ ਜਿਹੜੇ RSS ਦੇ ਵੀ ਨੇ, ਇਹਨਾਂ ਦੀ ਪੋਲੀਟੀਕਲ ਆਈਡੀਓਲੋਜੀ ਦੇ ਨੇ, ਜਿਹੜੇ ਲੀਡਰ ਤਕੜੇ ਰਹੇ ਨੇ ਪੋਲੀਟੀਕਲੀ ਵੀ, ਮੰਤਰੀ ਰਹੇ ਨੇ, ਇਹਨਾਂ ਤੋਂ ਉਹ ਸਾਰੇ ਇੱਕ ਪਾਸੇ ਕਰਤੇ। ਜਿਹੜੇ ਇਹਨਾਂ ਦੇ ਪ੍ਰਧਾਨ ਰਹੇ ਨੇ, ਇਹਨਾਂ ਤੋਂ ਪਰਿਵਾਰਵਾਦ ਸੋਮ ਪ੍ਰਕਾਸ਼ ਜੀ ਘਰਾਂ ਨੂੰ ਟਿਕ ਦਿੱਤਾ, ਸਾਂਪਲਾ ਜੀ ਜਿਹੜੇ ਮਿਨਿਸਟਰ ਵੀ ਰਹੇ, ਜਿਹੜੇ ਆਪਣਾ ਇਹ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਵੀ ਰਹੇ, MP ਵੀ ਰਹੇ, ਉਹਨਾਂ ਨੂੰ ਇੱਕ ਪਾਸੇ ਕਰਤਾ ਸੀ। ਉਹ ਗੱਲ ਵੱਖਰੀ ਹੈ ਵੀ ਉਹ ਫੇਰ ਮਨਾ ਮਨੂ। ਸੋ ਇਸ ਕਰਕੇ ਮੋਦੀ ਸਾਹਿਬ ਦੂਜੇ ਨੂੰ ਕਹਿਣਾ ਬਹੁਤ ਸੌਖਾ ਹੁੰਦਾ ਹੈ। ਇੱਕ Punjabi ਦਾ ਆਮ ਅਖਾਣ ਹੈ ਵੀ ਆਪਦੀ ਅੱਖ 'ਚ ਤਾਂ ਤਿਣ ਵੀ ਨਹੀਂ ਦਿਖਦਾ, ਦੂਜੇ ਦੀ ਅੱਖ, ਆਪਦੀ ਅੱਖ ਦਾ ਤਾਂ ਸ਼ਤੀਰ ਵੀ ਨਹੀਂ ਦਿਖਦਾ, ਦੂਜੇ ਦੀ ਅੱਖ ਦਾ ਤਿਣ ਵੀ ਦਿਖ ਜਾਂਦਾ। ਆਪਦੀ ਅਕਲ ਤੇ ਬੇਗਾਨੀ ਮਾਇਆ ਵੱਡੀ ਵੱਡੀ ਲੱਗਦੀ ਹੈ। ਸੋ ਮੋਦੀ ਸਾਹਿਬ ਨੂੰ ਆਪਦਾ ਹੀ ਡਿਸਪਲਿਨ ਵੱਡਾ ਲੱਗਦਾ ਹੈ। ਜਿੱਦੇ ਮੋਦੀ ਸਾਹਿਬ ਦੇ ਉੱਤੇ ਹੋਣ ਲੱਗਾ, ਉਹਦੇ ਜਵਾਬ ਦੇਣਾ ਪਊਗਾ ਜਦ, ਉਦੋਂ ਮੋਦੀ ਸਾਹਿਬ ਨੂੰ ਪਤਾ ਲੱਗੂਗਾ। ਇਹੀ ਜਿਹੀ ਗੱਲ ਸੌਖੀ ਨਹੀਂ ਹੈ। ਹਿਟਲਰ ਵੀ ਇਦਾਂ ਹੀ ਕਰ। ਮੋਦੀ ਸਾਹਿਬ ਨੂੰ ਤਾਂ ਹਰ ਗੱਲ, ਮੋਦੀ ਸਾਹਿਬ ਤੋਂ ਬਾਹਰ ਤਾਂ ਮੋਦੀ ਸਾਹਿਬ ਨੇ ਤਾਂ ਈਵਨ ਧਾਰਮਿਕ ਜਿਹੜੇ ਫੰਕਸ਼ਨ ਸੀ ਉਹਨਾਂ ਨੂੰ ਆਪਦੇ ਕਲਾ ਵਿੱਚ ਲੈ ਲਿਆ।
ਜੀ ਜੀ
ਕੋਈ ਇੰਸਟੀਟਿਊਸ਼ਨ ਨਹੀਂ ਛੱਡੀ। ਇਹ 10 ਦਿਨ ਕਿਹੜੀ ਇੰਸਟੀਟਿਊਸ਼ਨ ਆਇਆ ਜਿਹੜੀ ਇੱਥੋਂ ਤੱਕ ਇਹ ਮੈਂ ਦੇਖ ਰਿਹਾ ਸੀ, ਇਲੈਕਸ਼ਨ ਕਮਿਸ਼ਨ ਨੇ ਕਹਿਤਾ ਵੀ ਜੇ ਰਾਮ ਮੰਦਿਰ ਦਾ ਨਾਮ ਲਿਆ ਜਾਂਦਾ ਵੀ ਰਾਮ ਮੰਦਿਰ ਬਣਾਇਆ ਸੀ, ਇਹ ਕਰਿਆ, ਵੀ ਇਹ ਕੋਈ ਉਹਦੀ ਉਲੰਘਣਾ ਨਹੀਂ ਹੈ ਆਪਣਾ ਜਿਹਨੂੰ ਆਪਾਂ ਕਹਿੰਦੇ ਆ ਇਹਦੀ ਇਲੈਕਸ਼ਨ ਕੋਡ ਦੀ।
ਜੀ।
ਉਹਨਾਂ ਨੂੰ ਪੁੱਛੋ ਵੀ ਰਾਮ ਮੰਦਿਰ ਭਾਰਤ ਸਰਕਾਰ ਨੇ ਬਣਾਇਆ, Compare ਕਰਤਾ ਲਾਂਘੇ ਨਾਲ, ਨਨਕਾਣਾ ਸਾਹਿਬ ਦੇ Kartarpur Sahib ਦੇ ਲਾਂਘੇ ਨਾਲ। Kartarpur Sahib ਦਾ ਲਾਂਘਾ ਜਿਹੜਾ ਸੀ ਉਹ ਸਰਕਾਰੀ ਫੈਸਲਾ ਸੀ, ਉਹ ਸਰਕਾਰ ਦੇ ਫੈਸਲੇ ਬਿਨਾਂ ਹੋ ਹੀ ਨਹੀਂ ਸਕਦਾ ਸੀ। ਪਰ ਰਾਮ ਮੰਦਿਰ ਦਾ ਫੈਸਲਾ ਸਰਕਾਰੀ ਫੈਸਲਾ ਨਹੀਂ ਹੈ। ਰਾਮ ਮੰਦਿਰ ਦਾ ਫੈਸਲਾ ਹਿੰਦੂਆਂ ਦੀ ਧਾਰਮਿਕ ਸੰਸਥਾ ਦਾ ਫੈਸਲਾ ਹੈ। ਇਸ ਵੀ ਧਾਰਮਿਕ ਸੰਸਥਾਵਾਂ ਨੇ ਲੜਿਆ ਸੀ ਤੇ ਮੋਦੀ ਸਾਹਿਬ ਜਾਂ ਜਿਹੜੇ ਵੀ RSS ਹੈ, BJP ਹੈ ਜਾਂ ਕੋਈ ਹੋਰ ਹਿੰਦੂ ਨੇ, ਰਾਮ ਮੰਦਿਰ ਨੂੰ ਇਹ BJP ਵਾਲੇ ਆਪਦਾ ਓਨ ਕਰੀ ਜਾਂਦੇ ਨੇ। ਉਹਦੇ ਚ ਕਾਂਗਰਸੀ ਕਿਹੜਾ ਜਾ ਨਹੀਂ ਸਕਦੇ? ਕਿਹੜਾ ਕਿਹੜਾ ਹਿੰਦੂ ਹੈ ਜਿਹੜਾ ਉੱਥੇ ਜਾ ਨਹੀਂ ਸਕਦਾ? ਸਿਵਾਏ ਇਸ ਦੇ ਵੀ ਸ਼ਡਿਊਲਡ ਕਾਸਟ ਹਿੰਦੂ ਨਹੀਂ ਜਾ ਸਕਦੇ, ਉਹ ਤਾਂ ਫਿਰ ਰਾਸ਼ਟਰਪਤੀ ਹੋਵੇ ਉਹਨੂੰ ਵੀ ਨਹੀਂ ਜਾਣ ਦਿੰਦੇ। ਮੈਨੂੰ ਪਤਾ ਰਾਮ ਮੰਦਿਰ 'ਚ ਰੋਕਦੇ ਨੇ ਜਾਂ ਨਹੀਂ ਰੋਕਦੇ, ਬਾਕੀ ਮੰਦਿਰਾਂ 'ਚ ਆਪਾਂ ਜਿਹੜੇ ਆਪਣੇ ਰਾਸ਼ਟਰਪਤੀ ਮਾਨਯੋਗ ਹੈਗੇ ਨੇ ਮਹਾਮਹਿਮ ਜੀ, ਇਹਨਾਂ ਨੂੰ ਰੋਕਿਆ ਹੀ ਹੈ, ਦ੍ਰੋਪਦੀ ਮੁਰਮੂ ਜੀ ਨੂੰ। ਗਰਭਗ੍ਰਹਿ ਜਾਣ ਨਹੀਂ ਦਿੱਤਾ, ਬਾਹਰ ਖੜ ਕੇ ਉਹ ਕਰ ਰਹੇ ਨੇ ਪ੍ਰਾਰਥਨਾ, ਸਭ ਦੇਖ ਰਹੇ ਨੇ ਜੰਗਲੇ ਬਾਹਰ। ਮੈਂ ਤਾਂ ਕਦੇ ਜਿੱਦੇ ਮੰਦਿਰ 'ਚ ਕਦੇ ਗਿਆ, ਸਾਨੂੰ ਤਾਂ ਕਦੇ ਰੋਕਿਆ ਨਹੀਂ ਕਿਸੇ ਨੇ ਵੀ ਜੰਗਲੇ ਦੇ ਬਾਹਰ ਖੜ ਕੇ। ਅਸੀਂ ਆਪਦੀ ਮਰਜ਼ੀ ਨਾਲ ਭੀੜ ਹੋਵੇ ਵੀ ਚਲੋ ਯਾਰ ਇੱਥੋਂ ਮੱਥਾ ਟੇਕ ਕੇ ਚਲੇ ਜਾਓ, ਵੱਖਰੀ ਗੱਲ ਹੈ। ਸਾਨੂੰ ਤਾਂ ਐਨ ਸਿਰੇ ਤੱਕ ਜਾਣ ਦਿੰਦੇ ਨੇ। ਮੈਂ ਤਾਂ ਕਦੇ ਦੇਖਿਆ ਨਹੀਂ ਸਾਨੂੰ ਰੋਕਿਆ ਹੋਵੇ। ਉਹ ਕਿਉਂ ਬਾਹਰੋਂ ਰਾਸ਼ਟਰਪਤੀ ਨੇ ਉਹ ਜੰਗਲੇ ਜਿਹੇ ਦੇ ਬਾਹਰੋਂ ਹੀ ਜਾ ਰਹੇ ਨੇ। ਪਹਿਲਾਂ ਰਾਮਨਾਥ ਕੋਵਿੰਦ ਜੀ ਨੂੰ ਕਹਿੰਦੇ ਨੇ ਪੌੜੀਆਂ ਤੇ ਬਿਠਾ ਕੇ, ਉਹ ਕਹਿੰਦੇ ਮੈਂ ਤਾਂ ਜਾਣ ਕੇ ਪੌੜੀਆਂ ਤੇ ਬੈਠਿਆ ਸੀ। ਜਾਣ ਕੇ ਜੇ ਰਾਸ਼ਟਰਪਤੀ ਪੌੜੀਆਂ ਤੇ ਬੈਠਦੇ ਨੇ ਤਾਂ ਉਹਨਾਂ ਦੀ ਮਰਜ਼ੀ, ਉਹਨਾਂ ਦੀ ਸ਼ਰਧਾ ਹੋ ਸਕਦੀ ਹੈ। ਪਰ ਸੱਚੀ ਗੱਲ ਇਹ ਹੈ, ਜਦ ਅਸੀਂ ਦੇਖਦੇ ਹਾਂ, ਅਸੀਂ ਰਾਮ ਦਾ ਨਾਮ ਲੈਂਦੇ ਹਾਂ, ਪਰ ਅਸੀਂ ਭੀਲਣੀ ਦੇ ਬੇਰ ਖਾਣ ਨੂੰ ਤਿਆਰ ਨਹੀਂ ਹੈਗੇ। ਆਹ ਫਰਕ ਹੈ।
ਹੂੰ ਜੀ ਜੀ।
ਸੋ ਇਸ ਕਰਕੇ ਇਹ ਮੋਦੀ ਸਾਹਿਬ ਜੋ ਮਰਜ਼ੀ ਕਹਿਣ, ਸਿਆਸਤ ਦੇ ਵਿੱਚ ਡੈਮੋਕ੍ਰੇਸੀ ਮਿਹਣੋ ਮਿਹਣੀ ਹੋਣ ਦੀ ਬਜਾਏ, ਸਿਆਸਤ 'ਚ ਰੋਜ਼ ਮਿਹਣੋ ਮਿਹਣੀ ਹੋ ਰਹੇ ਨੇ ਮੋਦੀ ਸਾਹਿਬ। ਮੋਦੀ ਸਾਹਿਬ ਜਿਹੜੇ ਮਰਜ਼ੀ ਗੱਲ ਨੂੰ ਉਲਟਾ ਕੇ ਗੱਲ ਕਰ ਰਹੇ ਨੇ। ਮੋਦੀ ਸਾਹਿਬ ਕੋਲੇ ਬਹੁਤ ਕੁਝ ਹੈਗਾ ਹੈ ਕਾਂਗਰਸ ਦੇ ਜਾਂ ਵਿਰੋਧੀ ਪਾਰਟੀਆਂ ਦੇ ਖਿਲਾਫ ਕਹਿਣ ਨੂੰ, ਪਰ ਕਿਉਂਕਿ ਉਹਨਾਂ ਦੀ ਸਿਆਸਤ ਇਹ ਗੱਲ ਇਜਾਜ਼ਤ ਨਹੀਂ ਦਿੰਦੀ ਵੀ ਉਹ ਗੱਲਾਂ ਕਹਿਣਗੇ ਤਾਂ ਉਹਦੇ 'ਚ ਆਪ ਵੀ ਜਵਾਬ ਦੇਣਾ ਪਊ।
ਹੂੰ ਹੂੰ ਜੀ ਜੀ ਜੀ।
ਜੇ ਉਹ ਰੱਟ ਆਈ ਜਾਂਦੇ ਨੇ ਵੀ ਖਾਲਿਸਤਾਨੀ ਕਹਿ ਦੋ, ਮੁਸਲਮਾਨਾਂ ਨੂੰ ਕਹਿ ਦੋ, ਇਹ ਮੁਸਲਮਾਨਾਂ ਨੂੰ ਉਹ ਕਰੇ ਜਾਂਦਾ, ਜੋ ਮਰਜ਼ੀ ਕਹਿ ਦੋ, ਕਿਸੇ ਨੇ ਕਿਹੜਾ ਪੁੱਛਣਾ?
ਹੂੰ
ਜਦ ਤੁਸੀਂ ਕਿਸੇ ਨੇ ਪੁੱਛਣਾ ਹੀ ਨਹੀਂ ਵੀ ਭਾਈ ਇਹ ਦੱਸੋ ਕਿਵੇਂ ਕਿਹਾ, ਕਿਵੇਂ ਹੈ, ਜਾਂ ਫਿਰ ਜੇ ਕੋਈ ਦੂਜਾ ਮਾੜਾ ਮੋਟਾ ਕਹਿੰਦਾ ਉਹ ਤੇ ਕੇਸ ਪਵਾ ਦਿਓ, ਮਾਨਹਾਨੀ ਦਾ ਕੇਸ ਪਵਾ ਦਿਓ ਜੇ ਹੋਰ ਨਹੀਂ ਕੁਝ ਹੁੰਦਾ।
ਹੂੰ
ਸੋ ਇਹ ਗੱਲ ਆਪਾਂ ਜਾਣਦੇ ਹਾਂ।
ਹੂੰ ਕੁਝ ਭਾਸ਼ਣਾਂ ਤੇ ਇਲੈਕਸ਼ਨ India ਨੇ ਨੋਟਿਸ ਜ਼ਰੂਰ ਲਿਆ ਜੀ, ਸਭ ਕੁਝ ਭਾਸ਼ਣਾਂ ਉੱਤੇ ਨਾ ਜੀ ਨੋਟਿਸ ਲਿਆ ਹੈ ਇਲੈਕਸ਼ਨ ਕਮਿਸ਼ਨ ਆਫ India ਨੇ ਮੋਦੀ ਸਾਹਿਬ।
ਇਹ ਜੀ ਹਾਂਜੀ ਬੋਲੋ। ਨੋਟਿਸ ਲਿਆ ਹੈ, ਪਰ ਮੈਂ ਜੋ ਸੁਣਿਆ, ਮੈਂ ਜੋ ਅਖਬਾਰ 'ਚ ਪੜ੍ਹਿਆ, ਉਹ ਗੱਲ ਉਹ ਨੋਟਿਸ ਨਾਲ ਹੋਰ ਗੱਲ, ਉਹਨਾਂ ਆਖਿਆ ਵੀ ਉਹਨਾਂ ਨੇ ਇੱਕ ਪਾਰਟ, ਅੱਗੇ ਤਾਂ ਹੋਰ ਬਥੇਰੀਆਂ ਗੱਲਾਂ ਨੇ ਜਿੰਨਾਂ 'ਚ ਨੋਟਿਸ ਲਿਆ ਹੋਊ, ਇਸ 'ਚ ਕਿਹਾ ਵੀ ਰਾਮ ਮੰਦਰ ਦਾ ਰੈਫਰੈਂਸ ਲੈਣਾ ਕੋਈ ਵੱਡੀ ਗੱਲ ਨਹੀਂ, ਜਾਂ ਫਿਰ ਅਖਬਾਰ ਵਾਲੇ ਨੇ, ਮੈਂ ਤਾਂ ਨਹੀਂ ਕਹਿ ਸਕਦਾ ਅਖਬਾਰ ਵਾਲਾ ਗਲਤ ਲਿਖੂਗਾ ਕਿਉਂਕਿ ਵੱਡਾ ਅਖਬਾਰ ਹੈ ਜਿਹਨੇ ਲਿਖਿਆ।
ਹਾਂਜੀ। ਹੂੰ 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 ਹੂੰ
ਉਹ ਦੂਜਾ ਪੱਖ ਜਿਹੜਾ ਜਿੱਥੋਂ ਤੱਕ ਸਵਾਲ ਆਉਂਦਾ ਹੈ ਬਈ ਇੱਥੇ ਇਸ ਹਵਾਂ 'ਚ ਸਾਰੇ ਹੀ ਨੇ, ਇਹਦੇ ਵਿੱਚ ਜਿੰਨਾ ਚਿਰ ਅੱਜ ਦੇਸ਼ ਨੂੰ ਮੁੜ ਕੇ ਇੱਕ ਨਵੀਂ ਦਿਸ਼ਾ ਦੇਣ ਦੀ ਗੱਲ ਨਹੀਂ ਚੱਲਦੀ, ਜਿੰਨਾ ਚਿਰ ਸੂਬਿਆਂ ਦੇ ਹੱਕਾਂ ਦੀ ਗੱਲ ਨਹੀਂ ਚੱਲਦੀ, ਜਿੰਨਾ ਚਿਰ ਦਲਿਤਾਂ ਨੂੰ ਹੱਕ ਦੇਣ ਦੀ ਗੱਲ ਨਹੀਂ ਚੱਲਦੀ, ਉਹਨਾਂ ਦੇ ਹੱਕ ਨਹੀਂ ਦਿੱਤੇ ਹੋਏ, ਕਿਉਂਕਿ ਉਹਨਾਂ ਦਾ ਪੂਰਾ ਹੱਕ ਹੈ।
ਹੂੰ ਹੂੰ
ਜੇ 33% ਆਬਾਦੀ ਹੈ, 33% ਹਿੱਸਾ ਉਹਨਾਂ ਦਾ ਇੱਥੋਂ ਦੇ ਜੰਗਲਾਂ 'ਚ, ਇੱਥੋਂ ਦੇ ਸਮੁੰਦਰਾਂ 'ਚ, ਇੱਥੋਂ ਦੇ ਆਕਾਸ਼ ਦੇ ਵਿੱਚ, ਇੱਥੋਂ ਦੀ ਧਰਤੀ ਦੇ ਵਿੱਚ, ਇੱਥੋਂ ਦੇ ਅਕਾਨਾਂ ਦੇ ਵਿੱਚ, ਇੱਥੋਂ ਦੇ ਦਰਿਆਵਾਂ ਦੇ ਵਿੱਚ ਉਹਨਾਂ ਦਾ 33% ਹਿੱਸਾ ਹੈ।
ਹੂੰ ਜੀ ਬਿਲਕੁਲ।
ਇੱਕ ਬਾਪ ਦੇ ਚਾਰ ਬੱਚੇ ਹੋਣ, ਚਾਰਾਂ ਬੱਚਿਆਂ ਦਾ ਬਰਾਬਰ ਹਿੱਸਾ ਹੁੰਦਾ ਕਿ ਵੀ ਇੱਕ ਨੂੰ ਤੁਸੀਂ ਕਹਿ ਦੋ ਵੀ ਤੇਰਾ ਤਾਂ ਕੋਈ ਹਿੱਸਾ ਨਹੀਂ?
ਹੂੰ ਹੂੰ ਜੀ ਜੀ ਬਸ।
ਜਿਹੜੀ ਜੱਦੀ ਜਾਇਦਾਦ ਹੈ ਉਹਦੇ ਚੋਂ ਬਾਪ ਬੇਦਖਲ ਵੀ ਨਹੀਂ ਕਰ ਸਕਦਾ। ਇਹ ਜਿਹੜੀ ਭਾਰਤ ਦੀ ਭੂਮੀ ਹੈ, ਇਹ ਜੱਦੀ ਜਾਇਦਾਦ ਆ ਸਾਡੀ, ਇਹ ਸਾਨੂੰ ਕਿਸੇ ਪਾਰਟੀ ਨੇ ਨਹੀਂ ਦਿੱਤੀ।
ਹੂੰ ਹੂੰ ਜੀ ਬਿਲਕੁਲ।
ਸੋ ਇਸ ਕਰਕੇ ਇਹਦੇ ਚੋਂ 33% ਆਬਾਦੀ ਨੂੰ ਤੁਸੀਂ ਬੇਦਖਲ ਕਿਵੇਂ ਕਰ ਸਕਦੇ ਹੋ? ਅਗਲੀ ਗੱਲ, ਰੱਬ ਦੇ ਨਾਂ ਤੇ ਬੇਦਖਲ ਕਰਨ ਦਾ ਕਹਿੰਦੇ ਹੋ, ਮੈਨੂੰ ਕੋਈ ਬੰਦਾ ਦਿਖਾਵੇ ਕਿਸੇ ਆਦੀਵਾਸੀ ਦੇ ਜਿਨ੍ਹਾਂ ਔਰਤਾਂ ਦੀ ਬੇਇੱਜ਼ਤੀ ਕਰੀ ਹੈ ਇਹਨਾਂ ਨੇ ਮਣੀਪੁਰ ਦੇ ਵਿੱਚ, ਕਿਸੇ ਆਦੀਵਾਸੀ ਨੂੰ ਰੱਬ ਨੇ ਇੱਕ ਅੱਖ ਲਾਈ ਹੋਵੇ ਵੀ ਇਹਨਾਂ ਨੂੰ ਇੱਕ ਅੱਖ ਲਾਉਣੀ ਹੈ ਜੀ, ਕਿਉਂਕਿ ਇਹਨਾਂ ਇਹ ਤਾਂ ਪੁਰਾਣੇ ਜਨਮ ਦੇ ਪਾਪ ਕਰਨੇ।
ਹੂੰ
ਕਿ ਇਹ ਕਹਿੰਦੇ ਨੇ ਨਾ ਵੀ ਪਾਪ ਕਰਮ ਕਰਕੇ ਤੁਸੀਂ ਦਲਿਤ ਬਣੇ ਹੋ, ਤੁਸੀਂ ਸ਼ਡਿਊਲ ਟ੍ਰਾਈਬ ਬਣੇ ਹੋ, ਤੁਸੀਂ OBC ਬਣੇ ਹੋ।
ਹੂੰ
ਫਿਰ ਉਹਨਾਂ OBC ਦੇ, ਉਹਨਾਂ ਦਲਿਤਾਂ ਦੇ ਹੱਥ, ਅੱਖ, ਨੱਕ, ਕੰਨ ਸਾਰਾ ਕੁਝ ਬਰਾਬਰ ਕਿਉਂ ਲਾਇਆ ਹੈਗਾ ਉਸ ਆਪਣਾ ਸਰਵ ਸ਼ਕਤੀਮਾਨ ਨੇ? ਉਹਨੇ ਉਹਨਾਂ ਦਾ ਕੁਝ ਖੋਹ ਕਿਉਂ ਨਹੀਂ ਲਿਆ?
ਹੂੰ
ਜੋ ਇੰਨੀ ਪਾਪੀ ਸੀਗੇ, ਉਹਨਾਂ ਨੂੰ ਪਾਪਾਂ ਦਾ ਹੀ ਉਹਨਾਂ ਨੂੰ ਫਲ ਦਿੱਤਾ ਹੋਇਆ ਵੀ ਤੁਸੀਂ ਇਹੀ ਜਿਹੀ ਕੀੜਿਆਂ ਵਾਲੀ ਜ਼ਿੰਦਗੀ ਜੀਓਗੇ, ਤੇ ਫਿਰ ਉਹਨਾਂ ਦਾ ਕੁਝ ਖੋਹ ਲੈਂਦੇ ਨਾ ਉਹ ਸਜ਼ਾ, ਉਹਨਾਂ ਕੋਲ ਤਾਂ ਸਜ਼ਾ ਦੇਣ ਦੀ ਤਾਕਤ ਜ਼ਿਆਦਾ ਸੀ ਇਹਨਾਂ ਨਾਲੋਂ। ਇੱਥੇ ਦਾ ਸਮਾਜ ਸਜ਼ਾ ਦੇ ਰਿਹਾ ਹੈ, ਇੱਥੋਂ ਦਾ ਪੰਡਤ ਉਹਨੂੰ ਅੰਦਰ ਨਹੀਂ ਜਾਣ ਦਿੰਦਾ ਪੁਜਾਰੀ ਜਾਂ ਪੁਜਾਰੀ ਦੇ ਨਾਲ ਦੇ।
ਹੂੰ ਹੂੰ
ਫਿਰ ਰੱਬ ਨੇ ਉਹਨੂੰ ਸਜ਼ਾ ਕਿਉਂ ਨਾ ਦਿੱਤੀ?
ਹੂੰ ਜੀ ਜੀ।
ਇਹ ਪੁਜਾਰੀਆਂ ਨੇ ਤਾਂ ਨਹੀਂ ਬਣਾਇਆ। ਅਸੀਂ ਡਾਕਟਰੀ ਚ ਕਹਿੰਦੇ ਆ ਵੀ ਅਸੀਂ ਡਾਕਟਰ ਆਪਦੇ ਆਪ ਨੂੰ ਬਾਕੀਆਂ ਨਾਲੋਂ ਕੀ ਸਮਝਦੇ ਆ ਕਿ ਅਸੀਂ ਵੀ ਮਿਸਤਰੀ ਹਾਂ।
ਹੂੰ ਹੂੰ
ਦੁਨੀਆ ਦੀਆਂ ਸਾਰੇ ਜਿਹੜੇ ਮਿਸਤਰੀ ਨੇ ਸਵਾਏ ਡਾਕਟਰਾਂ ਦੇ, ਉਹ ਉਸ ਮਸ਼ੀਨ ਦੀ ਮੁਰੰਮਤ ਕਰਦੇ ਨੇ ਜਿਹੜੀ ਮਸ਼ੀਨ ਬੰਦੇ ਨੇ ਬਣਾਈ ਹੈ।
ਹੂੰ
ਅਸੀਂ ਉਸ ਮਸ਼ੀਨ ਦੀ ਮੁਰੰਮਤ ਕਰਦੇ ਹਾਂ ਜਿਹੜੀ ਬਣਾਈ ਨਹੀਂ ਅਸੀਂ, ਨਾ ਅਸੀਂ ਬਣਾ ਸਕੀਏ, ਕੁਦਰਤ ਨੇ ਬਣਾਈ ਹੈ।
ਹੂੰ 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 ਜੀ।
ਉਹ ਕੁਦਰਤ ਨੇ ਕਿਸੇ ਦੇ ਦੋ ਹੱਥ ਪੈਰ ਕਿਉਂ ਨਹੀਂ ਕੱਢੇ? ਮੈਂ ਬੱਚਿਆਂ ਦਾ ਸਰਜਨ ਹਾਂ, ਮੇਰੇ ਕੋਲ ਬ੍ਰਾਹਮਣਾਂ ਦੇ ਬੱਚੇ ਵੀ ਜਿਨ੍ਹਾਂ ਦੇ ਪਿੱਠ ਤੇ ਫੋੜਾ ਹੈ, ਕਿਸੇ ਦੇ ਟੱਟੀ ਦਾ ਰਸਤਾ ਨਹੀਂ ਬਣਿਆ, ਪਿਸ਼ਾਬ ਦੇ, ਉਹ ਬ੍ਰਾਹਮਣਾਂ ਦੇ ਵੀ ਆਉਂਦੇ ਨੇ, ਉਹ ਬਾਣੀਆਂ ਦੇ ਵੀ ਆਉਂਦੇ ਨੇ, ਉਹ ਖੱਤਰੀਆਂ ਦੇ ਵੀ ਆਉਂਦੇ ਨੇ, ਉਹ ਜੱਟਾਂ ਦੇ ਵੀ ਆਉਂਦੇ ਨੇ, ਉਹ ਸ਼ਡਿਊਲਡ ਕਾਸਟਾਂ ਦੀ ਗਿਣਤੀ 'ਚ ਮੈਂ ਤਾਂ ਕਦੇ ਫਰਕ ਦੇਖਿਆ ਨਹੀਂ ਵੀ ਉਹ ਇੱਕ ਦੇ ਇੱਕ ਕਮਿਊਨਿਟੀ ਦੇ ਜ਼ਿਆਦਾ ਆਉਣ, ਇੱਕ ਦੇ ਘੱਟ ਆਉਣ।
ਹੂੰ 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 ਜੀ। ਹੂੰ
ਪਤਾ ਨਹੀਂ ਕਿੰਨੇ ਅਨੇਕੇ ਬੱਚੇ ਨੇ ਜਿਹੜੇ ਅਪੰਗ ਪੈਦਾ ਹੁੰਦੇ ਨੇ, ਸਾਡੇ ਕੋਲ ਤਾਂ ਉਹ ਅਪੰਗ ਦਾ ਇਲਾਜ ਕਰਦੇ ਆ।
ਹੂੰ ਹੂੰ
ਤੇ ਇਸ ਕਰਕੇ ਕਹਿਣ ਦਾ ਮੇਰਾ ਮਤਲਬ ਸਿਰਫ ਇੰਨਾ ਹੈ ਵੀ ਜੇ ਕੁਦਰਤ ਨੇ ਉਹਨਾਂ ਨੂੰ ਸਜ਼ਾ ਦੇਣੀ ਹੁੰਦੀ ਤਾਂ ਫਿਰ ਉਹਨਾਂ ਨੂੰ ਕੋਈ ਸਜ਼ਾ ਕੁਦਰਤੀ ਸਰੀਰਕ ਕਾਜ ਦੇ ਰੂਪ 'ਚ ਦਿੰਦਾ,
ਹੂੰ ਜੀ ਜੀ।
ਪਰ ਕਿਸੇ ਦਾ ਐਂ ਤਾਂ ਹੈ ਨਹੀਂ। ਸੋ ਇਸ ਕਰਕੇ ਇਹ ਜਿਹੜਾ ਹੈਗਾ, ਜਦ ਤੁਸੀਂ ਸਮਾਜ ਕਿਸੇ ਨੂੰ ਦਰਕਾਰਨਾ ਸ਼ੁਰੂ ਕਰਦੇ ਔਰ ਧੱਕੇ ਨਾਲ, ਪਰ ਉਹਦੇ 'ਚ ਕਹਾਣੀ ਬਣਾਤੀ।
ਹੂੰ
ਮੈਂ ਇੱਕ ਸਵਾਲ ਹੈ ਮੇਰਾ, ਕੋਈ ਬੰਦਾ, ਮੈਨੂੰ ਪਤਾ ਵੀ ਇਹਨਾਂ ਨੂੰ ਦੁੱਖ ਲੱਗੂਗਾ, ਇਹ ਕਹਿੰਦੇ ਜੀ ਤੂੰ ਇਹ ਬਰਮਾ ਦੇ ਮੂੰਹ ਚੋਂ ਨਿਕਲੇ ਨੇ, ਇਹ ਬਰਮਾ ਦੇ ਇਹ ਛਾਤੀ ਚੋਂ ਨਿਕਲੇ ਨੇ, ਇਹ ਪੇਟ ਚੋਂ ਨਿਕਲੇ, ਇਹ ਜੰਘਾਂ ਚੋਂ ਨਿਕਲੇ ਜਾਂ ਪੈਰਾਂ ਚੋਂ ਨਿਕਲੇ ਨੇ, ਜੰਘਾਂ ਚੋਂ ਨਿਕਲੇ ਕੇ ਪੈਰਾਂ ਚੋਂ ਨਿਕਲੇ ਨੇ। ਇਹ ਤਾਂ ਇਹ ਕਹਿੰਦੇ ਨੇ ਨਾ, ਇਹ ਤਾਂ ਲਿਖਿਆ ਹੋਇਆ ਨਾ ਕਿ ਇਹਨਾਂ ਨੇ ਕੋਈ ਕਿਤੇ ਇਹ ਦਿੱਤਾ ਸਬੂਤ ਵੀ ਹਾਂ ਇਹ ਸੱਚੀ ਮੁੱਚੀ ਇੱਥੋਂ ਹੀ ਨਿਕਲੇ ਨੇ।
ਹੂੰ
ਦੂਜੀ ਗੱਲ, ਜੇ ਮੰਨ ਲਏ ਪੈਰਾਂ ਚੋਂ ਨਿਕਲੇ ਨੇ, ਤੁਸੀਂ ਪੈਰ ਆਪਦੇ ਕੱਟ ਕੇ ਸੁੱਟ ਦਿੰਦੇ ਹੋ, ਪੈਰਾਂ ਦੇ ਨਹੁੰ ਨਹੀਂ ਲਾਉਂਦੇ, ਪੈਰਾਂ 'ਚ ਜਰਾਬਾਂ ਨਹੀਂ ਪਾਉਂਦੇ, ਪੈਰਾਂ ਨੂੰ ਬਰਫ਼ 'ਚ ਇੱਦਾਂ ਰੋੜੀ ਜਾਂਦੇ ਹੋ, ਪੈਰਾਂ ਨੂੰ ਧੋਂਦੇ ਨਹੀਂ, ਪੈਰਾਂ ਨੂੰ ਤੇਲ ਨਹੀਂ ਲਾਉਂਦੇ, ਪੈਰਾਂ 'ਚ ਜੁੱਤੇ ਨਹੀਂ ਪਾਉਂਦੇ।
ਹੂੰ ਹੂੰ
ਇਹ ਇਹਨਾਂ ਦੀ ਗੱਲ ਮੰਨ ਲਓ ਵੀ ਰੱਬ ਨੇ ਉਹ ਪੈਰਾਂ 'ਚੋਂ ਆਏ ਨੇ, ਪਰ ਬੰਦੇ ਤਾਂ ਹੈਗੇ ਨਾ ਬਰਾਬਰ ਦੇ।
ਹੂੰ
ਆਪਾਂ ਮੰਨ ਲਓ ਵੀ ਇੱਕ ਖੱਤਾ ਜਿਹੜਾ ਉਹ ਜ਼ਿਆਦਾ ਉਪਜਾਊ ਹੈ, ਇੱਕ ਥੋੜ੍ਹਾ ਘੱਟ ਉਪਜਾਊ ਹੈ, ਉਹ ਬੂਟੇ ਤਾਂ ਉਹ ਵੀ ਨੇ।
ਹੂੰ ਹੂੰ ਜੀ ਬਿਲਕੁਲ।
ਇਸ ਕਰਕੇ ਤੁਸੀਂ ਆਪ ਵੰਡੀਆਂ ਪਾ ਕੇ, ਹਾਲਾਂਕਿ ਮੈਂ ਨਹੀਂ ਮੰਨਦਾ ਵੀ ਇਹ ਪੈਰਾਂ ਤੇ ਇਹ ਸਾਡੀ, ਮੈਂ ਸਪਸ਼ਟ ਕਹਿਣ ਨੂੰ ਤਿਆਰ ਹਾਂ, ਕੋਈ ਕਹਿ ਸਕਦਾ ਸਾਨੂੰ ਉਹ ਉਹਨਾਂ ਦਾ ਵਿਸ਼ਵਾਸ ਹੈ।
ਹੂੰ
ਹੁਣ ਮੈਂ ਵਿਸ਼ਵਾਸ, ਉਹਨਾਂ ਦਾ ਵਿਸ਼ਵਾਸ ਬਥੇਰੇ ਨੇ, ਉਹ ਤਾਂ ਕਹਿੰਦੇ ਨੇ ਗੋਬਰ ਦੇ ਨਾਲ, ਗੋਬਰ ਦਾ ਇਸ਼ਨਾਨ ਕਰ ਲਓ ਕਰੋਨਾ ਠੀਕ ਹੋ ਜੂ।
ਹੂੰ
ਹੁਣ ਮੈਂ ਬਤੌਰ ਡਾਕਟਰ ਇਹ ਮੰਨ ਲਾਂਗਾ ਵੀ ਹਾਂ ਗੋਬਰ ਦਾ ਇਸ਼ਨਾਨ, ਮੈਂ ਲੋਕਾਂ ਨੂੰ ਗੋਬਰ ਦਾ, ਮੈਂ ਕਹਾਂਗਾ ਗਲਤ ਹੈ।
ਹੂੰ ਜੀ।
ਜੇ ਮੈਨੂੰ ਕੋਈ ਕਹਿੰਦਾ ਜੀ ਸਾਡੇ ਵਿਸ਼ਵਾਸ ਤੇ ਠੇਸ ਮਾਰ ਦੋ, ਵਿਸ਼ਵਾਸ ਤਾਂ ਸੈਂਕੜੇ ਇਹੋ ਜਿਹੇ ਨੇ ਜਿਹੜੇ ਗਲਤ ਨੇ, ਗੈਰ ਵਿਗਿਆਨਕ ਨੇ।
e-Mission Punjabi.